ਇਹਦੇ ਘਰੇ ਫੋਨ ਲਾਉਣਾ ਜਨਾਬ ਆਪਾਂ। ਘਰੇ ਫੋਨ ਲਾ ਰੱਖਿਆ
ਆ ਦੇਖੋ ਜੀ, ਚਿੱਟਾ ਪੀਤਾ ਹੋਇਆ ਸ਼ਰੇਆਮ। ਘਰੇ ਫੋਨ ਲਾ ਦੇ ਯਾਰ।
ਫਿਰ ਕਹਿੰਦਾ ਪੰਜਾਬ ਪੁਲਿਸ ਮਾੜੀ, ਪੰਜਾਬ ਪੁਲਿਸ ਇੱਕ ਫੋਨ ਤੇ ਆਇਆ। ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਆ ਤੁਹਾਡਾ ਮੁੰਡਾ ਸੀਗਾ, ਕੀ ਨਾਮ ਆਪਣੇ ਮੁੰਡੇ ਦਾ?
ਗੁਰਦੀਪ।
ਹਾਂ।
ਹਾਂਜੀ, ਮੈਂ ਜਗਜੀਤ ਸਿੰਘ ਬੋਲਦਾ ਜੀ, ਪੰਜਾਬ ਪੁਲਿਸ ਤੋਂ।
ਹਾਂਜੀ ਹਾਂਜੀ।
ਆਹ ਤੁਹਾਡੇ ਮੁੰਡਾ ਚਿੱਟਾ ਪੀ ਪਿਆ ਜੀ ਇੱਥੇ ਆਪਣਾ।
ਤੂਤਾਂ ਵਾਲੀ ਸਾਈਡ।
ਕਾਹਦਾ ਜਨਾਬ, ਇਹਨੇ ਤਾਂ ਸਾਡਾ ਨੱਕ 'ਚ ਦਮ ਕਰ ਗਿਆ।
ਹੁਣ ਤੁਸੀਂ ਦੱਸੋ ਜੀ, ਹੁਣ ਜੇ ਅਸੀਂ, ਤੁਸੀਂ ਪਿੰਡ ਦੇ ਬੰਦੇ ਹੋ, ਜੇ ਅਸੀਂ ਇਹਨੂੰ ਕੁਝ ਅੰਦਰ ਕਰਦੇ ਆ ਤਾਂ ਵੀ ਅਸੀਂ ਮਰਦੇ ਆ ਵੀ ਹੁਣ ਆਪਦੇ ਪਿੰਡ ਦਾ ਬੰਦਾ ਹੈ। ਠੀਕ ਹੈ ਜੀ, ਇਹਦਾ ਚਲੋ ਗੁਰੀ ਆ ਵਿਚਾਰਾ, ਇਹਨੇ ਆਪਣਾ ਮੈਨੂੰ ਫੋਨ ਕੀਤਾ ਵੀ ਮੈਂ ਤਾਂ ਉਵੇਂ ਬੂਟ ਵੀ ਨਹੀਂ ਪਾ ਕੇ ਆਇਆ, ਪੂਰੀ ਵਰਦੀ ਵੀ ਨਹੀਂ ਪਾ ਕੇ ਆਇਆ, ਇੱਥੇ ਆਇਆ ਮੈਂ ਨਾਲ ਦੀ ਨਾਲ ਪਹੁੰਚਿਆ ਤੁਹਾਡੇ ਕੋਲ ਜੀ ਮੈਂ।
ਜਨਾਬ, ਕੀ ਕਰੀਏ, ਇਕੱਲਾ ਜਵਾਕ ਕਿਸੇ ਦੇ ਹੋਵੇ ਨਾ ਨਸ਼ੇੜੀ।
ਇਹਦਾ
ਤੜਕੇ ਕੁੱਟਮਾਰ ਕਰ ਕਰਕੇ ਪੈਸੇ ਲੈ ਜਾਂਦੇ, ਤੜਕੇ ਇਹਨੂੰ ਪਤਾ ਕੀ ਖਾ ਕੇ ਤੁਰ ਜੇ।
ਆ ਤੁਹਾਡੇ ਪਿੰਡ ਦਾ ਮੁੰਡਾ ਹੈ ਜੀ ਆਪਣਾ, ਕੀ ਨਾਂ ਇਹਦਾ, ਕੀ ਨਾਂ ਵੀਰੇ?
ਹਰਮਨ। ਹਰਮਨ ਜੀ।
ਹਰਮਨ। ਇਹ ਦੋਨੇ ਦੇ ਨਾਂ ਹੁੰਦੇ ਆ, ਇਹ ਮੁੰਡਾ ਮਰ ਗਿਆ ਜੀ ਤੁਹਾਡਾ ਜੀ ਅੱਜ।
ਅੱਛਾ ਜੀ।
ਹਾਂਜੀ ਹਾਂ।
ਤੂੰ ਇੱਧਰ ਤੂਤਾਂ ਵਾਲੀ ਸਾਈਡ ਆ ਜਾਓ।
ਆ ਗੱਲ ਕਰੋ ਜੀ।
ਚਾਚਾ, ਤੂਤਾਂ ਵਾਲੀ ਸਾਈਡ ਆ ਜਾਓ, ਟੋਬੇ ਤੇ ਪਿਛਲੀ ਸਾਈਡ ਖੰਡਰ ਜਿਹਾ ਨਹੀਂ ਬਣਿਆ ਹੋਇਆ?
ਉਹਨੂੰ ਕਹ ਛੇਤੀ ਆ ਜਾਓ।
ਉੱਥੇ ਛੇਤੀ ਆ ਜਾਓ ਮਾੜਾ ਜਿਹਾ, ਠੀਕ ਆ?
ਕਹਿੰਦਾ ਨਹੀਂ ਫਿਰ ਪੁਲਿਸ ਆ ਗਈ, ਉਧਰ ਅੰਦਰ ਅੰਦਰ ਹੋ ਜਾਊਗਾ ਜੀ।
ਆ ਜਾਓ, ਆ ਜਾਓ।
ਹਾਂ, ਆਹ ਦੇਖ ਲਓ, ਆਹ ਦੇਖੋ, ਇਹ ਮੁੰਡੇ ਨੇ ਫੋਨ ਲਾਇਆ, ਨਸ਼ਾ ਕੀਤਾ ਹੋਇਆ ਜੀ, ਤੇ ਇਹਨੂੰ ਲੈ ਕੇ ਆਓਗੇ ਯਾਰ।
ਫੋਨ ਕੱਟਤਾ। ਲਓ ਜੀ, ਆਪਾਂ ਖੜੇ ਆਂਗੇ ਤੇ ਪਿੰਡ ਕੌਰੀਆਂ, ਆਹ ਬੰਦਾ ਚਿੱਟਾ ਲਾ ਕੇ ਪਿਆ ਹੈ ਤੇ ਗੁਰੀ ਵੀਡੀਓ ਬਣਾ ਲਾ ਹਨਾ, ਕੱਲ ਨੂੰ ਸਬੂਤ ਰਹਿ ਜਾਣਾਗਾ।
ਖੜੇ ਖੜਾ।
ਇਹ ਤਾਂ ਹੈ ਬਾਈ।
ਚਿੱਟਾ ਲਾ ਕੇ ਬੰਦਾ ਪਿਆ ਜੀ, ਫੁੱਲ ਟੁੰਨਾ, ਇਹਨੂੰ ਕੋਈ ਸੁਰਤ ਨਹੀਂ ਹੈਗੀ, 1% ਵੀ ਸੁਰਤ ਨਹੀਂ ਹੈਗੀ ਵੀ ਇਹ ਕਿੱਥੇ ਹੈ ਕਿੱਥੇ ਨਾ। ਬਾਅਦ ਚ ਅਗਲਾ ਕਹਿ ਦਿੰਦਾ ਇਹ ਵਿਊ ਲੈਣ ਦੇ ਮਾਰੇ ਕਰਦੇ, ਜੇ ਕਰਦੇ ਉਹ ਕਰਦੇ ਆ।
ਹੈਲੋ, ਥੋੜਾ ਵੀਡੀਓ ਨਾ ਬਣਾ ਯਾਰ, ਵੀਡੀਓ ਨਾ ਬਣਾ।
ਸਾਨੂੰ ਹੈ ਜੀ।
ਸਾਡੇ ਪਿੰਡ ਦਾ ਮੁੰਡਾ ਹੈ, ਠੀਕ ਹੈ, ਸਾਡੇ ਸਗੇ ਸੰਬੰਧੀ ਤੋਂ ਵੀਡੀਓ ਡਿਲੀਟ ਕਰ ਦੇ ਕਾਕਾ।
ਪਤਾ ਕੀ ਹੈ ਜਨਾਬ, ਮੇਰੀ ਗੱਲ ਇੱਕ ਮਿੰਟ ਜੀ, ਤੁਸੀਂ ਵੱਡੇ ਹੋ ਸਾਤੋਂ, ਪੰਜਾਬ ਪੁਲਿਸ ਦੀ ਅਸੀਂ ਰਿਸਪੈਕਟ ਕਰਦੇ ਆ।
ਹਾਂ ਹਾਂ ਹਾਂਜੀ।
ਸੁਣੋ ਗੱਲ, ਅਸੀਂ ਪੰਜਾਬ ਪੁਲਿਸ ਦੇ ਹੱਕ 'ਚ ਵੀ ਆ, ਪੰਜਾਬ ਪੁਲਿਸ ਸਹੀ ਵੀ ਆ, ਉਹਨਾਂ ਕਰਕੇ ਹੀ ਆਪਾਂ ਉਰੇ ਬਚੇ ਪਏ ਆ।
ਹਾਂ
ਜੇ ਪੰਜਾਬ ਪੁਲਿਸ ਨਾ ਹੋਵੇ, ਆਪਾਂ 1% ਵੀ ਆਪਾਂ ਨੂੰ ਚੋਰ ਲੋਕ ਠੱਗ ਨਸ਼ੇ ਵਾਲੇ ਲੋਕ ਹਨਾ।
ਨਹੀਂ, ਮੈਂ ਬਿਲਕੁਲ ਸਹਿਮਤ ਹਾਂ ਤੇਰੀ ਗੱਲ ਨਾਲ। ਆ ਮੈਂ ਬੂਟ ਵੀ ਉਵੇਂ ਉਵੇਂ ਆ ਗਿਆ, ਪੂਰਾ ਤਿਆਰ ਨਹੀਂ ਹੋਇਆ, ਠੀਕ ਹੈ, ਵਰਦੀ ਵੀ ਨਹੀਂ ਪੂਰੀ ਪਾ ਕੇ ਆਇਆ ਮੈਂ, ਮੈਂ ਰੋਟੀ ਵੀ ਨਹੀਂ ਖਾ ਕੇ ਆਇਆ। ਆਹ ਦੇਖ ਮੇਰੀ ਸਾਹਮਣੇ ਗੱਡੀ ਖੜੀ ਹੈ ਮਰੂਤੀ, ਠੀਕ ਹੈ, ਜ਼ਿੰਦਗੀ ਦੀ ਮੇਰੀ ਆਹੀ ਕਮਾਈ ਹੈ ਸਾਹਮਣੇ ਕੱਲੀ। ਮੈਂ ਹੁਣ ਤੱਕ ਮਰੂਤੀ ਕਮਾਈ, ਮਰੂਤੀ ਹੀ ਬਣਾਈ ਹੈ। ਆਹ ਚਾਬੀ ਹੈ ਇਹਦੀ ਗੱਡੀ ਦੀ, ਠੀਕ ਹੈ।
ਨਾ ਮੇਰੀ ਗੱਲ ਸੁਣੋ ਜੀ,
ਇੱਕ ਮਿੰਟ, ਇੱਕ ਮਿੰਟ ਕਾਕਾ, ਮੇਰੀ ਗੱਲ ਸੁਣਾ। ਜੇ 10 ਸਾਲ ਦੀ ਹੈ ਨਾ
ਇਹ ਤੁਹਾਡੀ ਮੈਂ 10 ਸਾਲ ਦੀ ਦੇਖ ਰਿਹਾ ਜੀ ਚਾਬੀ। ਹਾਂ ਸਰ, 10 ਸਾਲ ਦੀ ਹੈ।
ਆਪਾਂ ਮੰਨਦੇ ਆ ਜੀ ਪੰਜਾਬ ਪੁਲਿਸ ਰਿਸ਼ਵਤ,
ਗੁਰੀ, ਤੂੰ ਮੇਰੇ ਪਿੰਡੋਂ ਆਇਆ ਬੱਚੇ, ਮੈਂ ਅੱਜ ਤੱਕ ਕਿਸੇ ਤੋਂ ਰਿਸ਼ਵਤ ਲਈ ਹੈ?
ਹਾਂਜੀ। ਨਹੀਂ ਜੀ,
ਲੋਕ ਕਹਿੰਦੇ ਪੁਲਿਸ ਵਾਲੇ ਮਾੜੇ ਆ, ਪੁਲਿਸ ਵਾਲੇ ਕਰਪਟ ਹੈ।
ਨਹੀਂ, 1 ਰੁਪਇਆ ਨਹੀਂ ਲਿਆ ਜੀ,
ਅੱਜ ਤੱਕ ਮੈਂ ਕਿਸੇ ਤੋਂ 1 ਰੁਪਈਆ ਲਿਆ?
ਪੰਜਾਬ ਪੁਲਿਸ ਬਹੁਤ ਸਹੀ ਹੈ ਜੀ, ਅਸੀਂ
ਸਬੂਤ ਨਹੀਂ ਹੈ ਕੋਈ।
ਹਾਂ ਹੂੰ
ਮੰਨਦੇ ਹਾਂ, ਅਸੀਂ ਪੰਜਾਬ ਪੁਲਿਸ ਦੀ ਰਿਸਪੈਕਟ ਕਰਦੇ ਹਾਂ। ਪੰਜਾਬ ਪੁਲਿਸ ਸਾਡੇ ਨਾਲ ਉੱਥੇ ਖੜੀ ਹੈ ਜਿੱਥੇ ਸਾਡੇ ਨਾਲ ਧੱਕਾ ਵੀ ਹੁੰਦਾ ਸੀ।
ਚਲੋ ਤੁਸੀਂ ਐਂ ਕਰੋ, ਇਹਨਾਂ ਦੀ ਵੀਡੀਓ ਬਣਾਓ, ਕੋਈ ਚੱਕਰ ਨਹੀਂ, ਵੀਡੀਓ ਆਪਾਂ ਇੱਕ ਸਬੂਤ ਰੱਖਣਾ ਹੈ, ਮਤਲਬ ਪੇਜ ਤੇ ਨਹੀਂ ਪਾਉਣੀ।
ਹਾਂ, ਸਬੂਤ ਰੱਖਣਾ ਜੀ। ਨਹੀਂ, ਪਤਾ ਕੀ ਹੈ, ਦੇਖੋ ਮੇਰੀ ਗੱਲ ਸੁਣੋ ਜੀ, ਪਤਾ ਕੀ ਹੈ, ਮੈਂ ਪੇਜ ਤੇ ਹੀ ਪਾਉਂ ਕਿਉਂਕਿ ਸੁਣੋ ਇੱਕ ਮਿੰਟ, ਦੇਖੋ ਜਨਾਬ, ਤੁਸੀਂ ਸਾਤੋਂ ਰਿਸਪੈਕਟਡ ਹੋ।
ਹਾਂ ਹੂੰ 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 ਹੂੰ
ਦੇਖੋ, ਅਸੀਂ ਵੀਡੀਓ ਪਾਵਾਂਗੇ ਫੇਸਬੁੱਕ ਤੇ, ਚਾਰ ਬੰਦੇ ਹੋਰ ਜਿਹੜਾ ਕੋਈ ਨਸ਼ਾ ਪੱਤਾ ਕਰਦਾ ਹੈ ਉਹ ਅਗਲਾ ਹੋਰ ਜਾਣੂਗਾ ਹਨਾ।
ਫਿਰ ਮੇਰੀ ਗੱਲ ਸੁਣੋ, ਵੀਡੀਓ ਤੁਸੀਂ ਪਾ ਦਿਓ, ਇੱਕ ਇਹਦਾ ਨਾਂ ਨਹੀਂ ਲੈਣਾ ਬੰਦੇ ਦਾ, ਇੱਕ ਇਹਦਾ ਚਿਹਰਾ ਨਹੀਂ ਹੋਣਾ ਚਾਹੀਦਾ।
ਹਾਂ, ਦੇਖੋ ਉਹ ਤਾਂ ਕਰਨਾ
ਨਹੀਂ ਗੁਰੀ, ਵੇਖ, ਸਮਝਾਓ ਬੱਚੇ ਨੂੰ।
ਪਤਾ ਕੀ ਹੈ ਜੀ,
ਵੇਖ, ਇਹ ਤੁਸੀਂ ਤੁਹਾਡਾ ਇਹ ਜਿਹੜੀ ਤੁਸੀਂ ਮਤਲਬ ਪੁਲਿਸ ਪ੍ਰਸ਼ਾਸਨ ਤੋਂ ਉੱਪਰ ਦੀ ਹੋ ਕੇ ਕੰਮ ਕਰ ਰਹੇ ਹੋ, ਠੀਕ ਹੈ।
ਹਾਂਜੀ।
ਇੱਕ ਮੇਰੀ ਵੀਡੀਓ ਨਾ ਬਣਾਓ, ਠੀਕ ਹੈ।
ਉੱਪਰ ਦੀ ਨਹੀਂ, ਉੱਪਰ ਦੀ ਨਹੀਂ ਹੋ ਰਹੀ ਜੀ ਅਸੀਂ ਜਨਾਬ, ਜਨਾਬ ਉੱਪਰ ਮੇਰੀ ਗੱਲ
ਨਹੀਂ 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 ਕਾਕਾ, ਦੇਖ, ਇਹ ਗੱਲ ਤੇਰੀ ਮਾੜੀ ਹੈ, ਜੋ ਗੱਲ ਮਾੜੀ ਹੈ ਮਾੜੀ ਹੈ, ਠੀਕ ਹੈ? ਤੈਨੂੰ ਅਸੀਂ ਕਹੀਏ ਨੇ ਵੀਡੀਓ ਪਾ ਦੇ, ਕੋਈ ਚੱਕਰ ਨਹੀਂ, ਸਾਨੂੰ ਪਤਾ ਹਰ ਬੰਦੇ ਨੂੰ ਆਪਦੇ ਪੈਸੇ ਤੱਕ ਮਤਲਬ ਹੈ।
ਉੱਪਰ ਨਾ ਜੀ, ਪੈਸੇ ਤੱਕ ਇੱਕ ਮੋਨਟਾਈਜ਼ ਜੀ।
ਫਿਰ ਤੁਸੀਂ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਹੈਗੇ ਆ, ਫਿਰ ਤੁਹਾਨੂੰ ਲੋੜ ਹੀ ਨਹੀਂ।
ਸੁਣ ਜਨਾਬ, ਗੱਲ ਸੁਣੋ ਮੇਰੀ, ਮੈਂ ਪੰਜਾਬ ਪੁਲਿਸ ਦੀ ਬਹੁਤ ਰਿਸਪੈਕਟ ਕਰਦਾ, ਠੀਕ ਹੈ।
ਹਾਂ ਹੂੰ
ਮੇਰੇ ਕਈ ਮਿੱਤਰ ਵੀ ਪੰਜਾਬ ਪੁਲਿਸ 'ਚ ਹੈ, ਕਈ ਮੇਰੇ ਡੈਡੀ ਦੇ ਮਿੱਤਰ ਵੀ ਪੰਜਾਬ ਪੁਲਿਸ 'ਚ ਹੈ, ਠੀਕ ਹੈ।
ਹੂੰ ਹਾਂ
ਬਾਕੀ ਦੋ ਚਾਰ ਹੁੰਦੇ ਆ ਜਿਹੜੇ ਹਨਾ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਆ। ਸਾਰੀ ਪੰਜਾਬ ਪੁਲਿਸ ਬਹੁਤ ਸਹੀ ਆ। ਆਪਾਂ ਉਹਨਾਂ ਕਰਕੇ ਆਪਣੀਆਂ ਧੀਆਂ ਭੈਣਾਂ ਨਹੀਂ, ਆਪਣੀ ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਪੈ ਜਾਣ ਲੋਕ ਹਨਾ, ਆਪਾਂ ਉਹਨਾਂ ਕਰਕੇ ਬਚੇ ਹਾਂ।
ਹੂੰ ਹੂੰ।
ਪੰਜਾਬ ਪੁਲਿਸ ਬਹੁਤ ਚੰਗੀ ਆ, ਅਸੀਂ ਪੰਜਾਬ ਪੁਲਿਸ ਦੇ ਹੱਕ 'ਚ ਬੋਲਦੇ ਆ।
ਜੇ ਅਸੀਂ ਪੁਲਿਸ ਵਾਲੇ ਰਾਤਾਂ ਨੂੰ ਤੁਹਾਡੀ ਹਿਫਾਜ਼ਤ ਨਾ ਕਰੀਏ ਨਾ, ਤਾਂ ਚਿੱਟੇ ਵਾਲੇ ਤੁਹਾਡੇ ਘਰਾਂ 'ਚ ਵੜ ਵੜ ਤੁਹਾਨੂੰ ਮਾਰਨ, ਤੁਹਾਨੂੰ ਲੁੱਟਣ।
ਹਾਂਜੀ, ਮਾਰਦੇ ਨੇ ਜੀ, ਬਿਲਕੁਲ ਜੀ।
ਹੁਣ 92 95 ਕਰੋੜ ਦੀ ਚੋਰੀ ਹੋਈ ਹੈ, ਪਤਾ ਤੈਨੂੰ, ਸੁਨਾਮ ਏਰੀਏ 'ਚ ਨਮੋਲ ਪਿੰਡ।
ਜੀ, ਨਮੋਲ ਪਿੰਡ ਹੈ ਜੀ।
ਜੇ ਅਸੀਂ ਉੱਥੇ ਸਾਡਾ ਪੁਲਿਸ ਪ੍ਰਸ਼ਾਸਨ ਆਪਦੀ ਕਾਰਵਾਈ ਨਾ ਕਰੇ, ਉਹਨਾਂ ਬੰਦਿਆਂ ਨੂੰ ਨਾ ਭਾਲੇ, ਤਾਂ ਮੈਂ ਲਿਖ ਕੇ ਨਾ ਸਾਰੀ ਜ਼ਿੰਦਗੀ ਨਹੀਂ ਥਿਆ ਸਕਦੇ ਬੰਦੇ ਉਹ।
ਜਨਾਬ ਪਤਾ ਕੀ ਹੈ, ਆਪਾਂ ਬੰਦੇ ਨੂੰ ਪੁੱਛ ਲਈਏ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਗਾ ਜੀ। ਆਪਾਂ ਇਹਨੂੰ ਪੁੱਛ ਲਈਏ ਹਨਾ, ਮਾੜਾ ਮੋਟਾ ਤਾਂ ਹੁਣ ਦਿਖਾਉਣਾ, ਮੂੰਹ ਤਾਂ ਦਿਖਾਉਣਾ ਪਊਗਾ
ਨਹੀਂ, ਵੀਡੀਓ ਨਹੀਂ, ਜੇ ਵੀਡੀਓ ਪਾਏਗਾ ਅਸੀਂ ਤੇਰੇ ਤੇ ਕਾਰਵਾਈ ਕਰਾਂਗੇ।
ਜਨਾਬ। ਪਤਾ ਕੀ ਹੈ, ਕੋਈ ਚੱਕਰ ਨਹੀਂ ਗਾ ਜੀ।
ਵੀਡੀਓ ਡਿਲੀਟ ਕਰ ਯਾਰ, ਵੀਡੀਓ ਡਿਲੀਟ ਕਰ ਯਾਰ, ਮੈਂ ਤੈਨੂੰ ਬੰਦਿਆਂ ਵਾਂਗੂ ਨਾ, ਵੀਡੀਓ ਡਿਲੀਟ ਕਰ ਯਾਰ,
ਪਤਾ ਕੀ ਹੈ ਜਨਾਬ, ਜਨਾਬ, ਜਨਾਬ ਮੇਰੀ ਗੱਲ ਜਨਾਬ, ਧੱਕਾ ਧੱਕਾ ਧੱਕਾ
ਨਹੀਂ ਜਨਾਬ, ਜਨਾਬ ਕੁਛ ਨਹੀਂ ਹੁੰਦਾ।
ਵੀਡੀਓ ਡਿਲੀਟ ਕਰ।
ਉਹ ਨਹੀਂ ਜਨਾਬ।
ਨਹੀਂ ਨਹੀਂ ਨਹੀਂ, ਵੀਡੀਓ ਬਣਾ ਲਓ।
ਜਨਾਬ, ਜਨਾਬ ਫੋਨ ਫੜਾ ਦਿਓ ਜੀ। ਚਲੋ ਫੋਨ, ਹਾਂ ਫੋਨ, ਹਾਂ ਜੀ ਸਮਝ ਗਿਆ ਜੀ।
ਹਾਂ, ਹੈਲੋ, ਹਾਂ, ਵੀਡੀਓ ਉਹਦੀ ਤੇ ਪਾਉਣੀ ਹੈ।
ਜਨਾਬ ਫੋਨ ਫੜਾ ਦਿਓ, ਫੋਨ ਤਾਂ ਫੜਾ ਦਿਓ, ਫੋਨ ਤਾਂ ਫੜਾ ਹਾਂਜੀ।
ਤੇਰਾ ਮੈਨੂੰ ਫੇਸਬੁੱਕ ਪੇਜ ਦਿਖਾ ਦੇ, ਨਾ ਕੀ ਨਾ ਤੇ ਆਹ ਖੋਲ ਇੱਥੇ ਮੇਰੇ ਵੀ ਖੋਲ ਖੋਲ।
ਹਰਮਨ, ਹਰਮਨ ਕੁਇੰਟਰ ਨਾਮ ਤੇ
ਜੇ ਇਹਦਾ ਫੇਸ ਆ ਗਿਆ ਜਾਂ ਇਹ ਬੰਦੇ ਦੀ ਮੇਰੀ ਗੱਲ ਸੁਣਾ, ਅਸੀਂ ਤੈਨੂੰ ਇਹ ਰੋਕਦੇ ਨਹੀਂਗੇ, ਚਲਾ ਉਹਦਾ ਪੇਜ।
ਮੈਂ ਚਲਾਉਣਾ ਜੀ। ਜੇ ਜਨਾਬ ਇੱਕ ਜਨਾਬ ਜੀ ਮੇਰੀ ਗੱਲ ਸੁਣੋ
ਜੇ ਗੁਰੀ ਵੀਰੇ ਮੇਰੀ ਗੱਲ ਸੁਣ, ਇਹ ਬੰਦੇ ਨੇ ਕੱਲ ਨੂੰ ਸੁਸਾਈਡ ਕਰ ਲਿਆ, ਅੱਜ ਇਹਦੀ ਸ਼ਕਲ ਆਪਾਂ ਵੀ ਨਹੀਂ ਕਿਸੇ ਨੂੰ ਦਿਖਾਣੀ ਰਹੀ।
ਜੀ
ਜਨਾਬ,
ਵੀਡੀਓ ਬਣਾਉਣੀ ਮੈਂ ਹੀ ਪਾ ਸਕਦਾ, ਆਪਦੀ ਤਰੱਕੀ ਵਾਸਤੇ ਪਾ ਸਕਦਾ। ਮੇਰਾ ਇੱਕ ਇੱਕ ਸਟਾਰ ਹੈ, ਮੈਂ ਦੋ ਦੋ ਸਟਾਰਾਂ ਲਈ ਇਹ ਬੰਦੇ ਨੂੰ ਅੱਗੇ ਦਿਖਾ ਸਕਦਾ ਵੀ ਬਾਈ ਦੇਖੋ ਮੈਂ ਜ਼ਿੰਦਗੀ ਬਚਾਈ ਹੈ ਜੀ, ਚਿੱਟਾ ਪੀ ਬੈਠਾ ਸੀ।
ਪੰਜਾਬ ਪੁਲਿਸ ਬਹੁਤ ਸਹੀ ਹੈ ਜੀ।
ਨਹੀਂ ਫਿਰ ਸਹੀ ਹੈ, ਮੇਰੀ ਗੱਲ ਸੁਣੋ ਨਾ ਇੱਕ ਮਿੰਟ।
ਇੱਕ ਮਿੰਟ ਜਨਾਬ, ਇੱਕ ਮਿੰਟ, ਇਹਦਾ ਮੇਰਾ ਅਕਾਊਂਟ ਆਹ ਪੇਜ ਹੈ ਜੀ।
ਆਹ ਕੋਈ ਨਹੀਂ ਬਾਈ, ਕੋਈ ਚੱਕਰ ਨਹੀਂ, ਛੱਡ ਦੋ। ਹਾਂ ਕੋਈ ਨਹੀਂ, ਠੀਕ ਹੈ, ਤੇਰਾ ਪੇਜ ਦੇਖ ਲਿਆ।
ਜੀ
ਜੇ ਕੱਲ ਨੂੰ ਇਹਦੇ ਦਾ ਫੇਸ ਦੇਖੋ, ਹੁਣ ਤੁਸੀਂ ਹੈ ਛੋਟੀ ਜਿਹੀ ਉਦਾਹਰਨ ਦਿੰਦਾ, ਤੁਸੀਂ ਨਸ਼ਾ ਕਰਦੇ ਫੜੇ ਗਏ, ਚੋਰੀ ਕਰਦੇ ਫੜੇ ਗਏ, ਤੁਹਾਨੂੰ ਮੈਂ ਇਕੱਲਿਆਂ ਨੇ ਫੜ ਲਿਆ, ਤੁਹਾਨੂੰ ਛੱਡਤਾ, ਤੁਸੀਂ ਆਪਦੀ ਜ਼ਿੰਦਗੀ ਬਦਲੋਗੇ?
ਹਾਂਜੀ, ਬਦਲ ਛੱਡਾਂਗੇ ਜੀ।
ਛੱਡੋਗੇ ਕੰਮ? ਛੱਡੋਗੇ ਨਾ? ਜੇ ਅਸੀਂ ਤੁਹਾਡਾ ਚਿਹਰਾ ਰਿਵੀਲ ਕਰਦੇ ਆ ਕਿਸੇ ਅੱਗੇ, ਤਾਂ ਤੁਹਾਡੀ ਉਹ ਵੀਡੀਓ ਉਹਨਾਂ ਨੂੰ ਉਹਨਾਂ ਕੋਲੇ ਵੀ ਜਾਊ, ਤੁਹਾਡੇ ਰਿਸ਼ਤੇਦਾਰਾਂ ਕੋਲੇ ਵੀ ਜਾਊ, ਤੁਹਾਡੇ ਸਾਕ ਸੰਬੰਧੀਆਂ ਕੋਲੇ ਜਾਊ, ਤੁਹਾਡੇ ਦੋਸਤਾਂ ਕੋਲੇ ਜਾਊ, ਜਾਊਗੀ
ਹੂੰ ਜੀ
ਜਨਾਬ ਮੇਰੀ
ਨਾ?
ਜਾਊਗੀ।
ਤਾਂ ਉਹ ਤੁਸੀਂ ਦੱਸੋ ਵੀ ਉੱਥੇ ਆ ਕੇ ਤੁਹਾਡੀ ਜ਼ਿੰਦਗੀ ਨਰਕ ਬਣੂ, ਤੁਸੀਂ ਸਹੀ ਬਣੋਗੇ?
ਜਨਾਬ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੇਰੇ ਨਾਲ ਗੱਲ ਨਹੀਂ ਕਰ ਰਿਹਾ, ਮੈਂ ਗੱਲ ਇਹ ਨਾ ਕਰੀ।
ਸਹੀ ਬਣੂ ਜੀ।
ਠੀਕ ਹੈ? ਜਿਹੜੇ ਗੈਂਗਸਟਰ ਬਣਦੇ ਆ, ਠੀਕ ਹੈ, ਕ੍ਰਿਮੀਨਲ ਬਣਦੇ ਆ, ਉਹ ਤਾਂ ਬਣਦੇ ਆ, ਉਹਨਾਂ ਨੂੰ ਬਣਾਇਆ ਜਾਂਦਾ। ਹੁਣ ਇਹ ਮੁੰਡਾ ਇਹ ਚਲੋ ਨਸ਼ਾ ਕੀਤਾ ਹੈ, ਪਹਿਲੀ ਗੱਲ ਆਪਾਂ ਇੱਥੇ ਆਪਣਾ ਫਰਜ਼ ਬਣਦਾ ਐਂਬੂਲੈਂਸ, ਅਸੀਂ ਐਂਬੂਲੈਂਸ ਨੂੰ ਫੋਨ ਲਾਉਂਦੇ ਆ, ਉਹ ਇੱਥੇ ਲੈ ਕੇ ਆਉਣਗੇ। ਠੀਕ ਹੈ? ਮੁੰਡਾ ਦੇਖੋ, ਮੁੰਡਾ ਠੀਕ ਹੈ। ਹੈਲੋ,
ਹੈਲੋ, ਓ ਬਾਈ ਵੀਰੇ, ਵੀਰੇ
ਹਾਂਜੀ ਹਾਂਜੀ, ਹੈਲੋ,
ਹੈਲੋ
ਹਾਂ ਆਓ ਜੀ, ਉੱਥੇ ਪਹੁੰਚੋ ਆਪਣਾ। ਹਾਂ ਇੱਥੇ ਨਾ ਆਪਣਾ ਮੁੰਡਾ ਹੈਗਾ ਕੋਈ ਆਪਣੇ ਪਿੰਡ ਤੋਂ ਹੀ ਹੈ।
ਹੈਲੋ।
ਕੌਰੀਆਂ ਪਿੰਡ ਹੈ ਜੀ
ਹਾਂ ਹਾਂ, ਤੇ ਉੱਥੇ ਤੁਸੀਂ ਆਓ ਤੇ
ਵੀਰੇ।
ਹਾਂਜੀ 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 ਮੈਂ ਜਗਜੀਤ ਸਿੰਘ ਬੋਲਦਾ ਜੀ।
ਮੂੰਹ ਦਿਖਾ ਦੀ ਜਨਾਬ, ਮੂੰਹ
ਨਹੀਂ ਨਹੀਂ, ਮੂੰਹ ਨਹੀਂ ਦਿਖਾਉਣਾ।
ਦਿਖਾ ਦਾ ਜੀ।
ਹਾਂ, ਆ ਜਾਓ ਜੀ, ਆ ਜਾਓ। ਕਿੰਨਾ ਟਾਈਮ ਲੱਗ ਜੂਗਾ ਜੀ? ਨਹੀਂ, ਮੁੰਡਾ ਠੀਕ ਹੈ, ਕੋਈ ਚੱਕਰ ਨਹੀਂ ਹੈ ਤਾਂ।
ਸਾਹ ਚੱਲਦੇ ਨੇ ਜੀ।
ਹਾਂ, ਠੀਕ ਠੀਕ ਹੈ।
ਟੀਕਾ ਲਾਇਆ ਹੋਇਆ ਜਨਾਬ,
ਖੜਾ ਕਰੋ ਇਹਨੂੰ, ਖੜਾ ਕਰੋ, ਖੜਾ
ਫੜ
ਨਾੜ 'ਚ ਟੀਕਾ ਲਾਇਆ ਹੋਇਆ ਜੀ।
ਕਰੋ, ਖੜਾ।
ਫੜ।
ਹਾਂਜੀ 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 ਜਗਜੀਤ ਸਿੰਘ ਬੋਲਦਾ ਜੀ।
ਉਹ ਬਾਈ ਹੈਲੋ ਵੀਰੇ,
ਹਾਂ, ਠੀਕ ਹੈ ਮੁੰਡਾ, ਵੈਸੇ ਇਹਨੂੰ ਸਾਹ ਸੂਹ ਆ ਗਿਆ, ਠੀਕ ਹੈ, ਡਰਨ ਵਾਲੀ ਕੋਈ ਗੱਲ ਨਹੀਂ। ਹਾਂ,
ਆਹ ਦੇਖ ਲਓ ਜੀ, ਆਪਾਂ ਖੜੇ ਆਂਗੇ ਹਨਾ ਪਿੰਡ ਕੌਰੀਆਂ ਤੇ ਇਹ ਹੈਗੀ ਤੇ ਬੰਦਾ ਨਸ਼ਾ ਕਰਕੇ ਪਿਆ ਸੀਗਾ ਹਨਾ।
ਨਹੀਂ, ਠੀਕ ਹੈ, ਠੀਕ ਹੈ, ਮੁੰਡਾ ਹੁਣ ਠੀਕ ਹੈ, ਕੋਈ ਗੱਲ ਨਹੀਂ। ਹਾਂ ਵੀਰੇ, ਪੁੱਛੋ ਕੀ ਨਾ ਹੈ।
ਠੀਕ ਹੈ।
ਪੰਜਾਬ ਪੁਲਿਸ ਸਾਡੇ ਨਾਲ ਖੜੀ ਹੈ, ਮੌਕੇ ਤੇ ਆਈ ਹੈ,
ਹੈਲੋ, ਨਾਮ ਕੀ ਹੈ?
ਦੇਖੋ ਆਪਾਂ ਹਾਂ,
ਠੀਕ ਹੈ, ਧੰਨਵਾਦ ਹੈ। ਹਾਂਜੀ ਹਨਾ, ਪੰਜਾਬ ਪੁਲਿਸ ਨੂੰ ਅਸੀਂ ਇੱਕ ਫੋਨ ਲਾਇਆ, ਨਾਲ ਦੀ ਨਾਲ ਪੰਜਾਬ ਪੁਲਿਸ ਹਾਜ਼ਰ ਹੋ ਗਈ। ਲੋਕ ਜਿਹੜੇ ਪੰਜਾਬ ਪੁਲਿਸ ਨੂੰ ਮਾੜਾ ਕਹਿੰਦੇ ਆ ਨਾ, ਪਤਾ ਜਨਾਬ।
ਦੇਖੋ ਕੋਈ ਨਹੀਂ, ਵੀਡੀਓ ਨਾ ਬਣਾ ਯਾਰ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਪਤਾ ਕੀ ਹੈ ਚੱਕਰ ਕੀ ਹੈਗਾ, ਉਹ ਵਿਚਾਰਾ ਹੁਣ ਇਸ ਟਾਈਮ ਮੁੰਡਾ ਜਮਾ ਸਹੀ ਹੈ, ਉਹਦਾ ਫੇਸ ਅੱਗੇ ਹੈਗਾ।
ਹੈਲੋ,
ਹਾਂ ਕਾਕੇ, ਕਿਵੇਂ, ਠੀਕ ਹੈ? ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਘਬਰਾਉਣ ਵਾਲੀ ਕੋਈ ਗੱਲ ਨਹੀਂ। ਕਿਹੜਾ ਪਿੰਡ ਆ ਤੇਰਾ?
ਪਿੰਡ ਦੱਸ।
ਪਿੰਡ ਕਿਹੜਾ ਤੇਰਾ?
ਪੌੜੀਆਂ ਸੀ।
ਅੱਛਾ, ਇੱਥੋਂ ਹੀ ਆ ਮੁੰਡਾ ਹੈ,
ਇੱਥੇ ਹੀ ਆ।
ਹਾਂ ਜੀ, ਆਪਣੇ ਪਿੰਡ ਦੀ
ਠੀਕ ਹੈ। ਯਾਰ ਕੀ ਯਾਰ, ਦੇਖੋ ਬਈ ਆ ਤੁਸੀਂ, ਮੈਂ ਉਹਨਾਂ ਮਾਪਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜਿਨ੍ਹਾਂ ਦੇ ਬੱਚੇ ਇਹ ਸੰਗਤ 'ਚ ਵੜ ਗਏ, ਉਹ ਠੀਕ ਹੈ ਪੁਲਿਸ ਪ੍ਰਸ਼ਾਸਨ ਕੋਲੇ ਆਉਣ, ਆਪਦੇ ਬੱਚਿਆਂ ਨੂੰ ਐਡਮਿਟ ਕਰਾਉਣ, ਠੀਕ ਹੈ। ਮੈਂ ਉਹਨਾਂ ਸਰਕਾਰਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਬੱਚੇ ਗਲਤ ਸੰਗਤ ਦੇ ਵਿੱਚ ਵੜਦੇ ਆ ਬਾਈ, ਇਹ ਚੀਜ਼ ਨੂੰ ਤੁਸੀਂ ਰੋਕੋ। ਅਸੀਂ ਲੋਕ ਹੋਰ ਨਹੀਂ ਕਿਸੇ ਨੂੰ ਕਹਿੰਦੇ, ਸਾਨੂੰ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਕਰਕੇ ਇਹ ਰੋਕ ਨਹੀਂ ਰਹੇ। ਅਸੀਂ ਤਾਂ ਪੂਰਾ ਤਨਦੇਹੀ ਨਾਲ ਅਸੀਂ ਪੂਰਾ ਆਪਦਾ ਨਿਭਾ ਰਹੇ ਹਾਂ।
ਮੇਨ ਗੱਲ ਇਹ ਹੈ ਜੀ, ਅਸੀਂ
ਤੁਹਾਡੇ ਪਿੰਡ ਪਹਿਲਾਂ ਕਿੰਨਾ ਕਿੰਨਾ ਨਸ਼ਾ ਸੀਗਾ
ਵਧੀਆ ਜੀ, ਬਾਹਲਾ ਜ਼ਿਆਦਾ ਸੀਗਾ,
ਵਧੀਆ ਜੀ, ਨਸ਼ੇ
ਤੇ ਹੁਣ ਕਿੰਨਾ ਫਰਕ ਹੈ?
ਪਰ ਅਸੀਂ ਪੰਜਾਬ ਪੁਲਿਸ
ਫਰਕ ਪੈ ਗਿਆ
ਕਿੰਨੇ ਗੁਰੀ, ਕਿੰਨੇ ਪਰਸੈਂਟ ਫਰਕ ਹੈ?
ਨੂੰ ਬਹੁਤ
ਬਹੁਤ ਪਰਸੈਂਟ ਪੈ ਗਏ ਜੀ, 90% ਪੈ ਗਏ ਜੀ।
90% ਫਰਕ ਬਾਈ ਅਸੀਂ ਪਾਇਆ, ਠੀਕ ਹੈ, ਅਸੀਂ ਨਹੀਂ ਕਹਿੰਦੇ ਅਸੀਂ ਪਾਇਆ, ਤਾਂ 10% ਤੁਹਾਡਾ ਸਾਡਾ ਹੱਕ ਬਣਦਾ ਸਾਥ ਦੇਣ ਦਾ।
ਹਾਂ, ਜਿੱਦੇ ਤੁਸੀਂ ਜਿੱਦੇ ਤੁਹਾਨੇ ਡਿਊਟੀ ਕਰੀ ਹੈ ਜੀ, 10 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ, ਸਾਰੇ ਨਸ਼ੇ ਦੂਰ ਕਰ ਸਕਦੇ
ਪਤਾ ਕੀ ਹੈ ਜੀ, ਬਾਕੀ ਸਾਰੀ ਪੰਜਾਬ ਪੁਲਿਸ ਸਹੀ ਹੈ।
ਗੁਰੀ, ਕਿੰਨੀ ਵੋਟ ਆਪਣੇ ਪਿੰਡ 'ਚ ਟੋਟਲ?
ਆਪਣੇ ਪਿੰਡ 'ਚ 2800 ਜੀ।
2800 ਵੋਟ ਹੈ ਜੀ।
2800 ਦੇ ਵਿੱਚੋਂ ਤੁਸੀਂ ਜਾਂ ਤੂੰ ਹੈ ਜਾਂ ਤੂੰ ਹੈ ਜਾਂ ਚਾਰ ਪੰਜ ਘਰ ਹੋਰ ਜਿਹੜੇ ਸਾਡਾ ਸਾਥ ਦਿੰਦੇ ਆ, ਹੋਰ ਕਿਸੇ ਨੇ ਅੱਜ ਤੱਕ ਸਾਥ ਦਿੱਤਾ?
ਹਾਂਜੀ ਹਾਂਜੀ। ਨਹੀਂ ਜੀ।
ਬਸ ਫਿਰ ਚੱਕਰ ਤਾਂ ਇਹੀ ਹੈ ਨਾ।
ਪਤਾ ਕੀ ਹੈ ਜਨਾਬ, ਮੇਰੀ ਗੱਲ ਸੁਣੋ, ਦੇਖੋ ਨਾ, ਗੱਲ ਇਹ ਹੈ, ਆਪਾਂ ਗੱਲ ਇਹ ਕਰਦੇ ਹਾਂ ਕਿ ਆਪਾਂ ਕੋਈ ਬਾਹਲੀ ਗੱਲ ਨਹੀਂ ਕਰਦੇ।
ਹਾਂ, ਹੂੰ ਹੂੰ
ਦੇਖੋ, ਅਸੀਂ ਜਿਹੜੇ ਪੰਜਾਬ ਮੇਨ ਪੁਆਇੰਟ, ਜਿਹੜੇ ਪੰਜਾਬ ਪੁਲਿਸ ਨਾਲ ਕਹਿੰਦਾ ਪੰਜਾਬ ਪੁਲਿਸ ਇਹ ਹੈ ਉਹ ਹੈ, ਪੈਸੇ ਖਾਂਦੀ ਹੈ, ਇਹ ਸਾਡੇ ਪਿੰਡ ਤੋਂ ਨੇ ਜਨਾਬ, ਸਾਡੇ ਬਾਈ ਜਗਜੀਤ ਸਿੰਘ ਜੀ ਹਨਾ, ਤੇ ਇਹਨਾਂ ਨੂੰ ਅਸੀਂ ਇੱਕ ਫੋਨ ਲਾਇਆ, ਇਕੱਲਾ ਇਹਨਾਂ ਪਿੱਛੇ ਨਹੀਂ, ਅਸੀਂ ਜਿੰਨੇ ਵੀ ਪੰਜਾਬ ਪੁਲਿਸ ਨੂੰ ਫੋਨ ਲਾਉਣੇ ਆ, ਜਿੰਨੇ ਵੀ ਹਨਾ ਮੁਲਾਜ਼ਮ ਹੈ, ਜਿਹੜੇ ਜਿਹੜੀ ਪੋਸਟ ਹੈ, ਅਸੀਂ ਫੋਨ ਲਾਉਣੇ ਤਾਂ ਉਹ ਇੱਕ ਫੋਨ ਤੇ ਹਾਜ਼ਰ ਹੁੰਦੇ ਆ।
ਹੂੰ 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 ਕੋਈ ਅਸੀਂ ਸਰਕਾਰੀ ਗੱਡੀ ਤੇ ਨਹੀਂ ਆਏ, ਆਪਣੀ ਪ੍ਰਾਈਵੇਟ ਗੱਡੀ ਤੇ ਆਏ ਆ, ਆਪਣੇ
ਹਾਂ, ਸਰਕਾਰੀ ਗੱਡੀ
ਜੀ ਜੀ
ਪੈਟਰੋਲ ਤੇ ਆਏ ਆ, ਠੀਕ ਹੈ। ਅੱਜ ਤੱਕ ਮੇਰੇ ਕੋਲੇ ਤੁਸੀਂ ਪ੍ਰਾਪਰਟੀ ਦੇਖ ਲਓ ਵੀ ਕੋਈ ਇਹਨੇ ਬੰਦੇ ਨੇ ਪ੍ਰਾਪਰਟੀ ਜੋੜੀ ਆਪਦੀ, ਜੋ ਤਨਖਾਹ ਹੈ ਮੇਰੀ 55-60 ਹਜ਼ਾਰ ਜੋ ਵੀ ਮੇਰੇ ਜਿੰਨੀ ਕੁ ਆਉਂਦੀ ਹੈ ਮੈਂ ਉਹਦੇ ਤੇ ਲਾਈ ਜਾਂਦਾ।
ਰਿਸ਼ਵਤ,
ਜੀ ਹਾਂਜੀ
ਇੱਕ ਗੱਲ ਆ, ਬਾਈ ਬੈਠੇ ਆ, ਕੋਈ ਪਿੰਡ 'ਚ ਗਰੀਬ ਕੁੜੀ ਦਾ ਵਿਆਹ ਹੈ, ਕਿਸੇ ਲੋੜਵੰਦ ਕੋਈ ਬਜ਼ੁਰਗ ਹੈ, ਅਸੀਂ ਉੱਥੇ ਪੈਸੇ ਵੀ ਦੇ ਕੇ ਆਉਂਦੇ ਹਾਂ।
ਨਾਲੇ ਇੱਕ ਗੱਲ ਹੋਰ ਹੈ ਜਨਾਬ, ਪਤਾ ਕੀ ਹੈ, ਦੇਖੋ ਰਿਸ਼ਵਤ ਦਾ ਕੰਮ ਹੈ, ਰਿਸ਼ਵਤ ਆਪਾਂ ਇਹ ਨਹੀਂ ਕਹਿੰਦੇ, ਸਾਰੇ ਮਾੜੇ ਆ ਲੋਕ, ਦੋ ਤਿੰਨ ਬੰਦੇ ਹੁੰਦੇ ਆ, ਉਹ ਸਾਰਿਆਂ ਨੂੰ ਮਾੜਾ ਬਣਾ ਦਿੰਦੇ ਆ।
ਹੂੰ
ਪੰਜਾਬ ਪੁਲਿਸ ਸਾਡੇ ਨਾਲ ਬਹੁਤ ਥਾਵੇਂ ਖੜੀ ਹੈ।
ਜੀ
ਇੱਕ ਥਾਵੇਂ ਕੁੜੀ ਨਾਲ ਧੱਕਾ ਕਰ ਰਹੇ ਸੀ, ਠੀਕ ਹੈ, ਉਹ ਬੰਦੇ ਨੇ ਸਾਡੇ ਤੇ ਆ ਕੇ ਵਾਰ ਕਰਿਆ।
ਹੂੰ
ਇਹ ਤੋਂ ਬਾਅਦ ਚ ਉਹਨਾਂ ਨੇ ਪੰਜਾਬ ਪੁਲਿਸ ਨੇ ਕਾਰਵਾਈ ਕਰੀ ਉਹਨਾਂ ਤੇ, ਕਿਉਂਕਿ ਅਸੀਂ ਕੁੜੀ ਨਾਲ ਖੜ ਰਹੇ ਵੀ ਹਨਾ ਯਾਰ, ਕੁੜੀ ਆਪਣੀ ਧੀ ਵਰਗੀ, ਆਪਾਂ ਧੱਕਾ ਨਾ ਕਰੀਏ।
ਹੂੰ
ਜੇ ਪੰਜਾਬ ਪੁਲਿਸ ਨਾ ਹੋਵੇ, ਆਪਾਂ ਰਾਤਾਂ ਨੂੰ 12-12 ਵਜੇ ਤੱਕ ਜਿਵੇਂ ਆਪਾਂ ਸੋਏ ਪਏ ਰਹਿਣਾ, ਆਪਾਂ ਨੂੰ ਸੁਰਤ ਨਹੀਂ ਰਹਿੰਦੀ, ਤਾਂ ਆਪਾਂ ਜਮਾ ਨਾ ਸੋਈਏ ਆਪਣੇ ਘਰਾਂ 'ਚ, ਜਿਵੇਂ ਪੰਜਾਬ ਜਨਾਬ ਨੇ ਦੱਸਿਆ ਨਾ ਵੀ ਆ ਕੇ ਆਪਣੇ ਘਰਾਂ 'ਚ ਵੜ ਜਾਣਾ।
ਗੁਰੀਆ, ਤੇਰੇ ਪਿੰਡ ਵਾਲੇ ਸਰਪੰਚ ਨਾਲ ਗੱਲ ਕਰ, ਮੈਂ ਆ ਗਿਆ। ਠੀਕ ਹੈ,
ਜੀ।
ਤੇ ਓਕੇ ਜੀ, ਠੀਕ ਹੈ ਜੀ।
ਆ ਕਰ ਮਾੜਾ ਜਿਹਾ ਤੇ ਉਹ ਬੁਲਾ ਉਹਨੂੰ, ਬੁਲਾ ਉਹਨੂੰ, ਪਤਾ ਲੱਗੇ ਵੀ ਮੇਰੇ ਪਿੰਡ ਦੇ ਵਿੱਚ ਮੈਂ ਸਰਪੰਚ ਹੋ ਕੇ ਤੇ ਮੇਰੇ ਪਿੰਡ ਦੇ ਕੀ ਕਰ ਗੱਲ ਮਾੜੀ ਜੀ।
ਹਾਂਜੀ। ਹੈਲੋ ਹੈਲੋ ਹੈਲੋ,
ਸਾਡੇ ਪਿੰਡ ਦਾ ਸਰਪੰਚ, ਸਾਰੀ ਪੰਚਾਇਤ, ਸਾਰਾ ਪਿੰਡ ਹੀ ਸਾਡਾ
ਤੇ
ਸਤਿ ਸ਼੍ਰੀ ਅਕਾਲ ਸਰਪੰਚ
ਬਹੁਤ
ਇਹਦੇ ਭਰਾ ਨੂੰ ਫੋਨ ਲਾ ਮਾੜਾ ਜਿਹਾ,
ਸਾਹਿਬ।
ਬਹੁਤ ਵਧੀਆ ਜੀ, ਸਾਰਾ ਪਿੰਡ, ਸਾਰਾ
ਇਹਦੇ ਭਰਾ ਨੂੰ ਫੋਨ ਲਾ,
ਹਾਂਜੀ ਹਾਂਜੀ, ਇੱਥੇ ਆ ਜਾਣਾ ਜੀ।
ਪਿੰਡ ਵਧੀਆ ਜੀ।
ਇਹਦੇ ਭਰਾ ਨੂੰ ਫੋਨ ਕਰੋ।
ਜੀ ਜੀ, ਠੀਕ ਹੈ, ਓਕੇ।
ਕੋਈ ਗੱਲ ਨਹੀਂ ਗਾ। ਨੰਬਰ ਹੈ ਇਹਦਾ ਖੁਸ਼ੀ ਹੈ ਜੀ ਇਹਦੇ ਫੋਨ ਕਰ
ਇਹ ਭਰਾ ਨਾਂ ਕੀ ਹੈ? ਭਰਾ ਕੀ ਨਾਂ ਇਹਦਾ? ਬੁਲਾ ਉਹਨੂੰ, ਬੁਲਾਓ।
ਖੁਸ਼ੀ ਨੂੰ ਕਰਾਂ ਫੋਨ ਹਰਮਨ?
ਹਾਂ ਹਾਂ, ਲਾਓ।
ਚਲੋ।
ਲਈ ਫੋਨ।
ਤੇਰਾ ਨਾਂ ਕੀ ਹੈ ਬੱਚੇ?
ਹਰਮਨ ਹੈ ਜੀ, ਲਾਉਣਾ ਜੀ।
ਹਰਮਨ, ਲਾ ਫੋਨ ਲਾ ਉਹਨੂੰ।
ਹੈਲੋ, ਖੁਸ਼ੀ ਬੋਲਦਾ ਵੀਰੇ? ਵੀਰੇ ਉਰੇ ਆਈ ਆ, ਜਿੱਥੇ ਆਪਣੇ ਖੰਡਰ ਜੀ ਨੇ ਅੱਗੇ ਘਰ ਜੇ, ਇੱਥੇ ਆ ਜਾ ਵੀਰੇ।
ਇਹ ਉਹਨਾਂ ਦਾ ਮੁੰਡਾ ਜੀ, ਉਹ ਨਹੀਂ ਭਲਵਾਨ,
ਰਾਹੁਲ ਤੀਰੇ ਵੀਰੇ, ਰਾਹੁਲ
ਹੂੰ ਹੂੰ
ਖੁਸ਼ੀਆ
ਡਿੱਗਿਆ ਪਿਆ।
ਹੂੰ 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 ਹੂੰ।
ਭਲਵਾਨ ਕਹਿੰਦੇ ਨੇ, ਉਹਨਾਂ ਦਾ ਮੁੰਡਾ ਹੈਗਾ ਇਹ।
ਆ ਜਾ ਵੀਰੇ, ਛੇਤੀ ਆ ਜਾ ਮਾੜਾ ਜਿਹਾ ਛੇਤੀ।
ਅੱਛਾ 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 ਅੱਛਾ। ਕੀ ਯਾਰ ਹਾਲਾਤ ਹੋ ਗਏ ਯਾਰ।
ਆਉਂਦੇ ਨੇ ਸਰ।
ਠੀਕ ਹੈ, ਠੀਕ ਹੈ।
ਹਾਂਜੀ,
ਵੀ ਤੇਰਾ ਡੈਡੀ ਤਾਂ ਵਧੀਆ ਕਬੱਡੀ ਖੇਡਿਆ ਪਹਿਲਾਂ, ਕਦੇ ਲਾਂਭਾ ਨਹੀਂ ਆਇਆ ਵੀ ਤੂੰ ਯਾਰ ਆਹ ਕੀ ਕਿਹੜੇ ਕੰਮ ਕਰਦਾ ਹਨਾ।
ਤੁਸੀਂ ਕਿਹੜੀ ਕਲਾਸ 'ਚ ਹੈ?
ਮੈਂ ਤਾਂ ਜੀ ਮੈਂ ਪਲੱਸ 2 ਕਲੀਅਰ
ਆ ਗਏ ਜਨਾਬ, ਆ ਗਏ ਜਨਾਬ ਭਾਈ।
ਕੀ ਹੋ ਗਿਆ ਬਈ ਇਹਨਾਂ ਨੂੰ?
ਆਹ ਦੇਖ ਲੈ ਬਾਈ,
ਨਸ਼ਾ ਪਿਆ ਜੀ ਥੋੜ੍ਹਾ ਜਿਹਾ।
ਨਸ਼ਾ ਲਾਈ ਪਿਆ
ਹੈਲੋ ਬਈ, ਕੀ ਹੋ ਗਿਆ ਬਈ?
ਹਾਂ ਹਾਂ, ਖੁਸ਼ੀ।
ਠੀਕ ਹੈ ਬਈ ਹੁਣ?
ਹਾਂ ਜੀ।
ਇੱਥੇ ਹੀ ਕਰਨ ਆਇਆ ਸੀ ਬਈ ਤੂੰ?
ਹੂੰ।
ਇਹਨੂੰ ਸਮਝਾਓ ਮਾੜਾ ਮੋਟਾ, ਨਸ਼ਾ ਕੀਤਾ ਹੋਇਆ ਯਾਰ ਇਹਨੇ। ਠੀਕ ਹੈ,
ਐਂਬੂਲੈਂਸ ਲਾਇਆ ਵੀ ਫੋਨ?
ਬਾਈ, ਲਾ ਰੱਖਿਆ ਯਾਰ।
ਐਂਬੂਲੈਂਸ ਲਾਇਆ ਫੋਨ ਅਸੀਂ।
ਹਾਂ।
ਬਾਈ ਆਪਦਾ ਬੱਚੇ ਦਾ ਧਿਆਨ ਰੱਖੋ।
ਪਤਾ ਕੀ ਹੈ ਵੀਰੇ, ਤੁਸੀਂ ਕਹੇਗਾ ਨਾ ਵੀਡੀਓ ਬਣਾ ਰਿਹਾ, ਵੀਡੀਓ ਅਸੀਂ ਤਾਂ ਬਣਾਉਂਦੇ ਹਾਂ, ਹੁਣ ਤੂੰ ਆ ਗਿਆ ਹਨਾ, ਚੱਲ ਤੂੰ ਨੌਲੇਜ ਵਾਲਾ ਬੰਦਾ, ਤੂੰ ਪੜ੍ਹਿਆ ਲਿਖਿਆ, ਤੈਨੂੰ ਪਤਾ ਹੈ।
ਹਾਂ, ਇਹਦੇ ਥੋੜਾ ਰੱਖੋ ਫੋਕਸ ਰੱਖੋ।
ਜੇ ਅਸੀਂ ਸਬੂਤ ਨਾ ਕਰੀਏ, ਕੱਲ ਨੂੰ ਬਾਈ ਘਰ ਦੇ ਕਹਿ ਦੇਣਾ ਹਨਾ, ਤੇਰਾ ਡੈਡੀ ਕਹਦੇ ਖੁਸ਼ੀ ਆ ਵੀ ਯਾਰ ਐਂ ਕਰਕੇ ਇਹ ਕਰਦੇ ਨੇ ਹਨਾ, ਤਾਂ ਫਿਰ ਬਾਈ ਕੱਲ ਨੂੰ ਗੱਲਾਂ ਵੱਖਰੀਆਂ ਨੇ।
ਹੂੰ
ਅਸੀਂ ਪੰਜਾਬ ਪੁਲਿਸ ਨੂੰ ਫੋਨ ਲਾਇਆ, ਨਾਲ ਦੀ ਨਾਲ ਜਨਾਬ ਪਹੁੰਚੇ।
ਆ ਡੈਡੀ ਨੂੰ ਫੋਨ ਲਾ, ਫੋਨ ਇਹਨੂੰ ਫੋਨ ਦੇ ਉਹਦਾ।
ਮੈਂ ਲਾਉਣਾ ਡੈਡੀ ਨੂੰ ਫੋਨ ਲਾਉਣਾ,
ਹਾਂ, ਲਾ ਲਾ
ਇੱਕ ਮਿੰਟ, ਇੱਕ ਮਿੰਟ, ਮੈਂ ਡੈਡੀ ਨੂੰ ਫੋਨ ਲਾਉਣਾ,
ਲਾ ਲਾ।
ਡੈਡੀ ਨੂੰ ਫੋਨ ਲਾ ਲੈਣਾ। ਤੇ ਦੇਖ ਲਿਓ ਜੀ ਪੰਜਾਬ ਪੁਲਿਸ ਦੇ ਹਾਲਾਤ ਦੇਖ ਲਓ ਹਨਾ। ਹੈਲੋ, ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਆ ਤੁਹਾਡਾ ਮੁੰਡਾ ਸੀਗਾ, ਚਿੱਟਾ ਪੀ ਪਿਆ ਗਾ। ਇਸ ਦਾ ਨਾਂ ਕੀ ਆਪਣੇ ਮੁੰਡੇ ਦਾ?
ਹਰਨੇਕ ਆ ਜੀ।
ਹਾਂਜੀ ਹਾਂਜੀ, ਇਹੀ ਹੈ ਜੀ। ਡੈਡੀ ਨੂੰ ਇਹਨੂੰ ਫੋਨ ਲਾ ਰੱਖਿਆ ਹੈਗਾ। ਤੇ ਇਹ ਆਪਣਾ ਜਿਹੜਾ ਆਪਣੇ ਪਿੰਡ ਦੇ ਪਿੱਛੇ ਨਹੀਂ ਉਧਰ ਖੰਡਰ ਟੋਬੇ ਕਣੀ,
ਹਾਂਜੀ ਹਾਂਜੀ,
ਉੱਥੇ ਪਿਆ ਗਾ, ਆਪਣੇ ਪੰਜਾਬ ਪੁਲਿਸ ਵੀ ਆ ਰਹੀ ਹੈ।
ਓਕੇ।
ਹਾਂਜੀ ਹਾਂ,
ਜੀ, ਕਿੱਥੇ ਬੈਠੇ ਹੋ ਤੁਸੀਂ?
ਇੱਧਰ ਆਪਣਾ ਖੰਡਰਾ ਜਿਹੜਾ ਇੱਧਰ ਟੋਬੇ ਕਣੀ ਬੈਕ ਸਾਈਡ ਹਨਾ, ਤੂਤਾਂ ਵਾਲੇ ਪਾਸੇ। ਇੱਧਰ ਆ ਜਾਓ, ਇੱਧਰ ਆ ਜਾਓ ਜੀ ਤੁਸੀਂ ਮਾੜਾ।
ਹਾਂਜੀ।
ਬਾਕੀ ਤੁਹਾਡਾ ਮੁੰਡਾ ਤਾਂ ਆ ਗਿਆ, ਖੁਸ਼ੀ ਦਾ ਆ ਗਿਆ।
ਮੋਟਰਸਾਈਕਲ ਤੇ ਲੈ ਜਾਓ ਮੈਨੂੰ ਫਿਰ।
ਫਿਰ ਹੁਣ ਸਾਡੇ ਕੋਲ ਜਨਾਬ ਮੋਟਰਸਾਈਕਲ ਨਹੀਂ ਹੈਗਾ।
ਭੈਣ ਚੋਦ ਆ ਗਿਆ, ਵਧੀਆ ਯਾਰ।
ਹੋਰ ਮਾੜਾ ਜਿਹਾ ਆਇਓ, ਦੇਖੀ ਤਾਂ ਬਾਹਲੇ ਹਾਲਾਤਾਂ 'ਚ ਬੁਰਿਆਂ 'ਚ ਆਏ।
ਕਿੱਥੇ ਆ?
ਇਹ ਖੰਡਰ 'ਚ ਆਪਣਾ ਜਿਹੜਾ ਤੂਤਾਂ ਨੇ ਗਿਆ ਉੱਥੇ ਆ, ਮਾੜਾ ਜਿਹਾ ਆ ਜਾਓ ਛੇਤੀ, ਅਸੀਂ ਵੀਡੀਓ ਬਣਾਈ ਜਾਂਦੇ ਹੈਗੇ, ਬਾਕੀ ਸਬੂਤ ਕਰ ਰੱਖਿਆ ਹੈਗਾ।
ਹੂੰ ਹੂੰ ਕਿੱਥੇ?
ਪਤਾ ਕੀ ਹੈ, ਵੀਡੀਓ ਅਸੀਂ ਚਾਚਾ ਜੀ ਪਤਾ ਕਾਹਤੋਂ ਬਣਾ ਰਹੇ ਹੈਗੇ ਵੀ ਹਨਾ ਕੱਲ ਨੂੰ ਅਗਲਾ ਕਹਿ ਦਿੰਦਾ ਵਿਊ ਬਾਅਦ ਸਾਨੂੰ ਕੋਈ ਚੱਕਰ ਨਹੀਂ ਵੀ ਯਾਰ ਸਾਡੇ ਮੁੰਡੇ ਨੂੰ ਇਹਨਾਂ ਨੇ ਆਪ ਨਸ਼ੇ ਤੇ ਲਾ ਕੇ ਬਿਠਾਇਆ ਜਾਂ ਕੁਝ ਵੀ ਹਨਾ, ਇਹ ਲਾਉਂਦੇ ਨੇ। ਜਾਂ ਅਸੀਂ ਤਾਂ ਉਰੇ ਲੰਘੇ ਜਾਂਦੇ ਸੀਗੇ, ਸਾਡੇ ਦੇਖਿਆ, ਫਿਰ ਪੰਜਾਬ ਗੁਰੀ ਨੇ ਪੰਜਾਬ ਪੁਲਿਸ ਨੂੰ ਫੋਨ ਕਰਿਆ ਤੇ ਜਗਜੀਤ ਸਿੰਘ ਜੀ ਆਏ ਹਨਾ। ਇਹ ਤੋਂ ਬਾਅਦ ਚ ਆ ਕੇ ਹੁਣ ਸੁਰਤ ਆਈ ਇਹਨੂੰ ਤੇ ਖੁਸ਼ੀ ਆ ਗਿਆ ਤੁਹਾਡਾ। ਗੱਲ ਕਰ ਲਓ ਮਾੜਾ ਜਿਹਾ।
ਹੈਲੋ।
ਹੈਲੋ।
ਹੈਲੋ, ਮਾੜਾ ਆਇਓ ਛੇਤੀ ਫਿਰ।
ਮੈਂ ਕਿਹਾ ਭਾਈ ਬਣ ਕੇ।
ਠੀਕ ਅਸੀਂ ਆਉਣੇ ਆ ਲੈਣ, ਮੈਂ ਲੈ।
ਆਉਂਦਾ ਚੱਲ ਆਉਂਦਾ ਲੈਣਾ, ਠੀਕ ਹੈ।